शक्ति हमारे, हमसे जो टकराएगा चूर चूर हो जाएगा, हमसे जो टकराएगा।
ਫਗਵਾੜਾ ਸ਼ਹਿਰ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਨਾਲ ਸ਼ਹਿਰ ਦੇ ਹਰ ਇੱਕ ਵਿਅਕਤੀ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਭਗਵਾਨ ਵਾਲਮੀਕੀ ਐਕਸ਼ਨ ਕਮੇਟੀ ਦੇ ਪੰਜਾਬ ਪ੍ਰਧਾਨ ਧਰਮਵੀਰ ਸੇਠੀ ਨੇ ਦੱਸਿਆ ਕਿ ਫਗਵਾੜਾ ਦੇ ਨਾਈਆਂ ਵਾਲਾ ਚੌਂਕ ਤੇ ਲੱਗੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪੋਸਟਰ ਤੇ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਮਿੱਟੀ ਲਗਾ ਦਿੱਤੀ ਗਈ, ਜਿਸ ਤੋਂ ਬਾਅਦ ਭੜਕੇ ਸਮੂਹ ਭਾਈਚਾਰੇ ਨੇ ਇਸ ਘਟੀਆ ਹਰਕਤ ਨੂੰ ਨਿੰਦਣਯੋਗ ਦੱਸਿਆ ਹੈ ਤੇ ਇਸੇ ਦਰਮਿਆਨ ਹੀ ਚੌਂਕ ਵਿਖੇ ਧਰਨਾ ਲਗਾ ਕੇ ਇਨਸਾਫ ਦੀ ਮੰਗ ਕੀਤੀ ਹੈ। ਤੇ ਇਸ ਮੌਕੇ ਇਕੱਠੇ ਹੋਏ ਸਮੂਹ ਆਗੂਆਂ ਨੇ ਇਸ ਅਤੀ ਨਿੰਦਣਯੋਗ ਹਰਕਤ ਕਰਨ ਵਾਲੇ ਸ਼ਰਾਰਤੀ ਅਨਸਰਾਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਜ਼ਿਕਰਯੋਗ ਹੈ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੋਭਾ ਯਾਤਰਾ ਆ ਰਹੀ ਹੈ, ਜਿਸ ਦੇ ਸਬੰਧ ਵਿੱਚ ਸਮੂਹ ਬਾਜ਼ਾਰਾਂ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪੋਸਟਰ ਲਗਾਏ ਹੋਏ ਸਨ। ਬੀਤੀ ਰਾਤ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਨਾਈਆਂ ਵਾਲਾ ਚੌਂਕ ਤੇ ਲੱਗੇ ਇੱਕ ਪੋਸਟਰ ਤੇ ਮਿੱਟੀ ਲਗਾ ਦਿੱਤੀ ਗਈ, ਜਿਸ ਤੋਂ ਬਾਅਦ ਕਿ ਸਾਰਾ ਮਾਮਲਾ ਗਰਮਾ ਗਿਆ। ਉਧਰ ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਸਮੇਤ ਪੁਲਿਸ ਪਾਰਟੀ ਪਹੁੰਚੇ ਨੇ ਤੇ ਉਹਨਾਂ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦਿਆਂ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਮੌਕੇ ਤੇ ਹੋਰ ਜਾਣਕਾਰੀ ਦਿੰਦਿਆਂ ਆਗੂਆਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਲੱਗਾ ਕਿਸ ਸੰਬੰਧ ਵਿੱਚ?
ਅੱਜ ਜਿਹੜਾ ਧਰਨਾ ਲੱਗਾ ਵਾ ਅੱਜ ਜਿਹੜਾ ਧਰਨਾ ਲੱਗਾ ਵਾ, ਸਾਡੇ ਪਰਮ ਪਿਤਾ ਪਰਮਾਤਮਾ ਭਗਵਾਨ ਮਿਲ ਵਾਲਮੀਕੀ ਮਹਾਰਾਜ ਦੇ ਪੋਸਟਰ ਤੇ ਮਿੱਟੀ ਸਿੱਟੀ ਗਈ ਆ।
ਹਾਂਜੀ।
ਝਗੜਾ ਕਿਸੇ ਦਾ ਤੇ ਸਾਡੇ ਮਹਾਰਾਜ ਵਿੱਚ ਕੀ ਹੈਗਾ ਵਾ? ਜਿਹੜਾ ਨੇ ਜੇ ਸ਼ਰਾਰਤੀ ਅਨਸਰ ਨੇ ਇਹ ਕੰਮ ਕੀਤਾ ਵਾ, ਉਹਦੇ ਬਾਅਦ ਸ਼ਰਮ ਵਾਲੀ ਗੱਲ ਆ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ, ਅਗਰ ਦੋ ਘੰਟੇ ਦਾ ਬੰਦਾ ਨਾ ਗ੍ਰਿਫਤਾਰ ਕੀਤਾ, ਪੂਰਾ ਸ਼ਹਿਰ, ਪੂਰਾ ਰੋਡ ਪੂਰਾ ਜਾਮ ਕਰਕੇ ਰੱਖਾਂਗੇ। ਅਗਰ ਅਸੀਂ ਸਿਰਫ ਦੋ ਘੰਟੇ ਦਾ ਐਸਪੀ ਮੈਡਮ ਨੂੰ ਦੋ ਘੰਟੇ ਨਾ ਕੀਤਾ ਤਾਂ ਪੂਰਾ ਬਾਜ਼ਾਰ ਬੰਦ, ਪੂਰਾ ਰੋਡ ਜਾਮ।
ਪ੍ਰਧਾਨ ਜੀ, ਕੋਈ ਸੀਸੀਟੀਵੀ ਕੈਮਰੇ 'ਚ ਨਹੀਂ ਬੰਦੇ ਆਇਆ?
ਉਸੀ ਟਾਈਮ ਕੈਮਰੇ ਪੁਲਿਸ ਚੈੱਕ ਕਰ ਰਹੀ ਆ। ਜਿਹੜਾ ਵੀ ਸ਼ਰਾਰਤੀ ਅਨਸਰ ਉਹਨੂੰ ਸਖਤ ਸਜ਼ਾਵਾਂ ਦਾ ਸਜ਼ਾ ਸਜ਼ਾ ਦੇਵਾਂਗੇ। ਅਗਰ ਪ੍ਰਸ਼ਾਸਨ ਨੇ ਕੋਈ ਅਣਗਹਿਲੀ ਵਰਤੀ ਤਾਂ ਫਿਰ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਇਹਦਾ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ।
ਕਿ ਜੈ ਭੀਮ, ਜੈ ਭਾਰਤ।
ਪੈ ਗਿਆ ਥਾਣੇ ਆ ਜਾ।
ਅੱਜ ਫਗਵਾੜੇ ਦੇ ਵਿੱਚ ਇੱਕ ਸ਼ਰਮਨਾਕ ਘਟਨਾ ਹੋਈ, ਜੋ ਕਿ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਦਾ ਪੋਸਟਰ ਦੇ ਉੱਤੇ ਕਿਸੇ ਸ਼ਰਾਰਤੀ ਅਨਸਰ ਨੇ ਮਿੱਟੀ ਸਿੱਟ ਕੇ, ਸ਼ਾਇਦ ਉਸ ਬੰਦੇ ਦੇ ਨਾਲ ਰੰਜਿਸ਼ ਹੋਏਗੀ, ਪਰ ਉਹਨੇ ਮਹਾਰਾਜ ਦੇ ਪੋਸਟਰ ਤੇ ਜਿਹੜੀ ਮਿੱਟੀ ਸਿੱਟ ਕੇ ਸਾਡੀ ਵਾਲਮੀਕ ਸ਼ਕਤੀ ਨੂੰ ਉਹਨੂੰ ਲ- ਅ, ਲਲਕਾਰਿਆ। ਔਰ ਮੈਂ ਪ੍ਰਸ਼ਾਸਨ ਅੱਗੇ, ਖਾਸ ਕਰ ਐਸਪੀ ਸਾਹਿਬ ਔਰ ਐਸਐਚਓ ਅੱਗੇ ਇਹ ਬੇਨਤੀ ਕਰਦਾ ਕਿ ਜੇਕਰ ਦੋ ਘੰਟੇ ਦੇ ਵਿੱਚ ਉਹ ਸ਼ਰਾਰਤੀ ਅਨਸਰ ਨਾ ਗ੍ਰਿਫਤਾਰ ਕੀਤਾ ਗਿਆ, ਉਹਨੂੰ ਧੱਕਿਆ ਗਿਆ ਨਾ ਜੇਲ੍ਹ ਦੇ ਵਿੱਚ, ਤਾਂ ਅਸੀਂ ਦੋ ਘੰਟਿਆਂ ਤੋਂ ਬਾਅਦ ਜਿਹੜਾ ਪੂਰਾ ਬਾਜ਼ਾਰ ਬੰਦ ਕਰਾਵਾਂਗੇ। ਔਰ ਇਸ ਤਰ੍ਹਾਂ ਜਿਹੜੇ ਜਦੋਂ ਵੀ ਗੁਰਪੁਰਬ ਆਉਣ ਲੱਗਦਾ, ਜਿਸ ਤਰ੍ਹਾਂ ਮਹਾਰਾਜ ਦੇ ਗੁਰਪੁਰਬ ਦੇ ਆਉਣ ਦੇ ਕਰਕੇ ਲੋਕ ਸ਼ਰਾਰਤੀ ਕਰਦੇ ਆ, ਮੈਂ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਹਦਾਇਤ ਕਰਨਾ ਚਾਹੁੰਦਾ, ਚੇਤਾਵਨੀ ਦੇਣਾ ਚਾਹੁੰਦਾ ਕਿ ਉਹ ਗੱਲ ਨਾ ਹੋਵੇ ਕਿ ਸਾਡੇ ਨੌਜਵਾਨ ਤੁਹਾਨੂੰ ਫੜ ਕੇ ਚੰਗੀ ਤਰ੍ਹਾਂ ਤੁਹਾਡੀ ਤਸੱਲੀ ਕਰਕੇ ਫਿਰ ਜੇਲ੍ਹਾਂ 'ਚ ਧੱਕਣ। ਕਿਰਪਾ ਜਿਹੜੇ ਇੱਥੇ ਦੇ ਪ੍ਰਸ਼ਾਸਨ ਆ ਜਿਹੜਾ, ਉਹ ਇਸ ਨੂੰ ਆਪਣੇ ਮੱਦੇਨਜ਼ਰ ਰੱਖਦੇ ਹੋਏ ਇਸ ਨੂੰ ਜਲਦੀ ਤੋਂ
ਸਿਟੀ ਸਿਟੀ ਆ, ਸਿਟੀ ਆ ਗਈ।
ਵਾਲਮੀਕ ਸ਼ਕਤੀ ਅਮਰ ਹੈ।
ਜਲਦ ਜਲਦ ਤੋਂ ਜਲਦ ਦੀ ਇਸ ਨੂੰ ਮਸਲੇ ਨੂੰ ਹੱਲ ਕੀਤਾ ਜਾਵੇ। ਜੈ ਭੀਮ, ਜੈ ਭਾਰਤ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੋਈ ਨਾ ਕੋਈ ਕੋਈ ਨਹੀਂ।
ਸ਼ਹਿਰ ਦੇ ਕੁਝ ਸ਼ਰਾਰਤੀ ਅਨਸਰ ਆ ਜਿਹੜੇ ਹਰ ਵੇਲੇ ਜਦੋਂ ਵੀ ਕੋਈ ਧਾਰਮਿਕ ਤਿਉਹਾਰ ਆਉਂਦਾ ਵਾ, ਉਹਨਾਂ ਦਾ ਮਾਹੌਲ ਖਰਾਬ ਕਰਦੇ ਆ। ਅੱਜ ਭਗਵਾਨ ਵਾਲਮੀਕੀ ਮਹਾਰਾਜ ਸ਼ੋਭਾ ਯਾਤਰਾ ਜਿਹੜੀ ਆ ਰਹੀ ਆ, ਉਹਦੇ ਪੋਸਟਰ ਸ਼ਹਿਰ 'ਚ ਲੱਗੇ ਸੀ। ਕਿਸੇ ਸ਼ਰਾਰਤੀ ਅਨਸਰ ਨੇ ਉੱਥੇ ਮਿੱਟੀ ਪਹੁੰਚ ਦਿੱਤੀ ਆ, ਜਿਹੜਾ ਬਹੁਤ ਅਣਭਾਗਾ ਕੰਮ ਕੀਤਾ। ਅਸੀਂ ਸਮਾਜ ਸਾਰਾ ਇਹਦਾ ਵਿਰੋਧ ਕਰਦੇ ਆ। ਅਸੀਂ ਧਰਨਾ ਲਾਉਣ ਲੱਗੇ ਆ। ਜੇ ਪੁਲਿਸ ਪ੍ਰਸ਼ਾਸਨ ਨੇ ਦੋ ਘੰਟੇ 'ਚ ਬੰਦਾ ਨਹੀਂ ਅਰੈਸਟ ਕੀਤਾ, ਫਿਰ ਸ਼ਹਿਰ ਬੰਦ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।